ਸੰਤ ਉਧਰਣ ਦਇਆਲੰ, ਆਸਰੰ ਗੋਪਾਲ ਕੀਰਤਨਾ, ਨਿਰਮਲੰ ਸੰਤ ਸੰਗੇਣ, ਓਟ ਨਾਨਕ ਪਰਮੇਸਰਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 709 ਤੇ ਸ਼ੋਭਨੀਕ ਰਾਗ ਜੈਸਰੀ ਦੀ ਵਾਰ ਦੀ 17ਵੀਂ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਜੇ ਤੁਸੀਂ ਦਇਆਲ ਪ੍ਰਭੂ ਦੇ ਕੀਰਤਨ ਨੂੰ ਆਪਣਾ ਜੀਵਨ ਆਸਰਾ ਸਹਾਰਾ ਬਣਾ ਲਓ, ਗੁਰੂ ਦਾ ਕੀਰਤਨ ਕਰੋ, ਗੁਰਬਾਣੀ ਦਾ, ਪਰਮੇਸ਼ਰ ਦਇਆ ਦਾ ਸੋਮਾ ਹੈ, ਉਹ ਤੁਹਾਨੂੰ ਸੰਤ ਪਦ ਬਖਸ਼ ਦੇਵੇਗਾ। ਇਹੋ ਜਿਹੇ ਪਵਿੱਤਰ ਹੋਏ ਸੰਤਾਂ ਦੀ ਸੰਗਤ ਵਿੱਚ ਤੁਸੀਂ ਗੁਰੂ ਨਾਨਕ ਦੇਵ ਜੀ ਦਾ ਪੱਲਾ ਫੜ ਸਕਦੇ ਹੋ। ਚੰਦਨ ਚੰਦ ਨ ਸਰਦ ਰੁੱਤ, ਮੂਲ ਨ ਮਿਟਈ ਘਾਮ, ਸੀਤਲ ਥੀਵੈ ਨਾਨਕਾ, ਜਪੰਦੜੋ ਹਰ ਨਾਮ। ਭਾਵੇਂ ਆਪਣੇ ਸਰੀਰ ਦੇ ਉੱਤੇ ਚੰਦਨ ਦਾ ਲੇਪ ਕਰ ਲਵੋ, ਭਾਵੇਂ ਚੰਦਰਮਾ ਦੀ ਠੰਡੀ ਸਰਦੀ ਦੀ ਰੁੱਤ ਵੀ ਕਿਉਂ ਨਾ ਹੋਵੇ, ਅੰਦਰ ਦੀ ਤਪਸ਼ ਮਹਾਰਾਜ ਕਹਿੰਦੇ ਜਰਾ ਜਿੰਨੀ ਵੀ ਨਹੀਂ ਮਿਟ ਸਕਦੀ। ਇਹ ਠੰਡ ਪੈਂਦੀ ਹੈ ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਜਪਿਆਂ। ਪੌੜੀ। ਚਰਨ ਕਮਲ ਕੀ ਓਟ ਉਧਰੇ ਸਗਲ ਜਨ, ਸੁਣ ਪ੍ਰਤਾਪ ਗੋਵਿੰਦ ਨਿਰਭਉ ਭਏ ਮਨ। ਪਰਮੇਸ਼ਰ ਦੇ ਜੋ ਚਰਨ ਹਨ, ਕੰਵਲ ਦੇ ਫੁੱਲ ਵਰਗੇ ਹਨ। ਉਸ ਦੱਸੇ ਹੋਏ ਰਾਹ ਦੇ ਉੱਤੇ, ਵਿਧੀ ਵਿਧਾਨ ਦੇ ਉੱਤੇ ਤੁਰ ਕੇ ਅਨੇਕਾਂ ਨੇ ਹੀ ਆਪਣਾ ਉਧਾਰ ਕਰਵਾ ਲਿਆ, ਆਪਣਾ ਜੀਵਨ ਸਫਲ ਕਰਵਾ ਲਿਆ। ਪਰਮੇਸ਼ਰ ਦੀ ਵਡਿਆਈ ਸੋਭਾ ਸੁਣ ਸੁਣ ਕੇ, ਪ੍ਰਿਥਵੀ ਦੇ ਮਾਲਕ ਪਰਮੇਸ਼ਰ ਨੂੰ ਜਪ ਕੇ ਉਹਨਾਂ ਦੇ ਜੋ ਮਨ ਹਨ, ਉਹ ਭੈ ਰਹਿਤ ਹੋ ਜਾਂਦੇ ਹਨ। ਤੋਟ ਨਾ ਆਵੈ ਮੂਲ ਸੰਚਾ ਨਾਮ ਧਨ, ਸੰਤ ਜਨਾ ਸਿਉ ਸੰਗ ਪਾਈਐ ਵੱਡੇ ਪੁੰਨ। ਆਠ ਪਹਰ ਹਰ ਧਿਆਏ, ਹਰ ਜਸ ਨਿਤ ਸੁਨ। ਪਰਮੇਸ਼ਰ ਦਾ ਨਾਮ ਧਨ ਇਕੱਠਾ ਕਰੋ, ਇਸ ਦੇ ਵਿੱਚ ਕਦੇ ਘਾਟਾ ਨਹੀਂ ਪੈਂਦਾ। ਸੰਤ ਜਨਾਂ ਦੀ ਸੰਗਤ ਬੜੇ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ, ਜਿਹੜੇ ਅੱਠੇ ਪਹਿਰ ਪਰਮੇਸ਼ਰ ਦਾ ਨਾਮ ਸਿਮਰਦੇ ਹਨ, ਪਰਮੇਸ਼ਰ ਦਾ ਜਸ ਸੁਣਦੇ ਹਨ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਸੁਣ ਪ੍ਰਤਾਪ ਗੋਬਿੰਦ, ਨਿਰਭਉ ਭਏ ਮਨ। ਇਤਿਹਾਸਕ ਪੱਖ ਤੋਂ ਵੀ ਵੇਖੀਏ, ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੀ ਉਮਰ ਕਿੰਨਾ ਪਰਉਪਕਾਰ ਕੀਤਾ, ਉਹ ਮੁਸ਼ਕਲਾਂ ਵੀ ਸਹਾਰੀਆਂ। ਆਹ ਜੋ ਦਿਨ ਚੱਲ ਰਹੇ ਹਨ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ, ਪਰਿਵਾਰ ਵਿਛੋੜਾ, ਸਰਸਾ ਨਦੀ ਨੂੰ ਪਾਰ ਕਰਨ ਦਾ, ਇਹ ਠੰਡ ਦਾ ਮਾਹੌਲ ਵੀ ਉਹਨਾਂ ਨੇ ਹੰਢਾਇਆ। ਜੇ ਇਹ ਉਹਨਾਂ ਦਾ ਜੀਵਨ ਆਪਾਂ ਵਿਚਾਰ ਲਈਏ, ਆਪਾਂ ਨੂੰ ਠੰਡ ਕਿਵੇਂ ਲੱਗ ਸਕਦੀ ਹੈ? ਆਪਾਂ ਨਿਰਭਉ ਕਿਉਂ ਨਹੀਂ ਹੋਵਾਂਗੇ? ਆਪਾਂ ਭੈ ਰਹਿਤ ਕਿਉਂ ਨਹੀਂ ਹੋ ਸਕਾਂਗੇ? ਆਓ ਉਸ ਘੜੀਆਂ ਨੂੰ ਧਿਆਨ ਵਿੱਚ ਰੱਖ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ, ਸਰੀਰ ਸੁਰਤ ਉੱਥੇ ਹੀ ਲੈ ਕੇ ਚਲੇ ਜਾਣੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।